ਮਾਣਯੋਗ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਅਤੇ ਸ਼੍ਰੀ ਗੌਰਵ ਯਾਦਵ IPS DGP Punjab ਵੱਲੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤਹਿਤ ਡੀਐਸਪੀ ਨੇਹਾ ਅਗਰਵਾਲ ਅਤੇ ਥਾਣਾ ਸਿਟੀ ਪੁਲਿਸ ਦੇ ਜੀਐਸ ਕੰਦ ਵੱਲੋਂ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਜਿੱਥੇ ਨਾਕਾਬੰਦੀ ਕਰਕੇ ਸ਼ੱਕੀ ਪੁਰਸ਼ਾਂ ਅਤੇ ਟਿਕਾਣਿਆਂ ਤੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਉੱਥੇ ਹੀ ਪੁਲਿਸ ਦੀਆਂ ਟੀਮਾਂ ਵੱਲੋਂ ਪਿੰਡ ਪਿੰਡ ਨਾਲ ਲੋਕਾਂ ਨਾਲ ਸਿੱਧਾ ਰਾਬਤਾ ਬਣਾਉਂਦਿਆਂ ਨਸ਼ਿਆਂ ਵਿਰੁੱਧ ਜਾਗਰੂਕਤਾ ਸੈਮੀਨਾਰ ਆਯੋਜਿਤ ਕੀਤੇ ਜਾ ਰਹੇ ਹਨ ਤੇ ਨਾਲ ਹੀ ਨਸ਼ੇ ਵੇਚਣ ਵਾਲੇ ਸੌਦਾਗਰਾਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਕਾਰਵਾਈ ਕਰਦੇ ਹੋਏ ਕਮਰਸ਼ੀਅਲ ਦੇ ਮੁਜਰਮਾਂ ਦੇ ਘਰ ਸੀਲ ਕੀਤੇ ਗਏ। ਇਸ ਮੌਕੇ ਡੀਐਸਪੀ ਨੇਹਾ ਅਗਰਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਪਿੰਡ ਮੁਰਾਦਪੁਰਾ ਵਿਖੇ ਸ਼ਰਨੋ ਕੌਰ ਦੀ 16 ਲੱਖ ਰੁਪਏ ਦੀ ਪ੍ਰਾਪਰਟੀ ਸੀਲ ਕੀਤੀ ਗਈ। ਗੁਰਮੀਤ ਕੌਰ ਦੀ 17 ਲੱਖ 50 ਹਜ਼ਾਰ ਰੁਪਏ ਦੀ ਪ੍ਰਾਪਰਟੀ ਸੀਲ ਕੀਤੀ ਗਈ। ਉਹਨਾਂ ਦੱਸਿਆ ਕਿ ਪਿੰਡ ਗਾਜੇਵਾਸ ਵਿਖੇ ਇੱਕ ਦੁਕਾਨ ਕ੍ਰਿਸ਼ਨਾ ਰਾਣੀ ਦੀ 29 ਲੱਖ ਰੁਪਏ ਦੀ ਪ੍ਰਾਪਰਟੀ ਸੀਲ ਕੀਤੀ ਗਈ ਹੈ। ਨੇਹਾ ਅਗਰਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਨਸ਼ਾ ਵਿਰੋਧੀ ਅਨਸਰਾਂ ਖਿਲਾਫ ਸ਼ਿਕੰਜਾ ਕੱਸ ਰਹੀ ਹੈ। ਕੋਈ ਵੀ ਨਸ਼ਾ ਤਸਕਰ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਦੇ ਡੀਜੀਪੀ ਦੇ ਦਿਸ਼ਾ ਨਿਰਦੇਸ਼ਾਂ ਨਾਲ ਇਹ ਪ੍ਰਾਪਰਟੀ ਸੀਲ ਕਰਕੇ ਘਰ ਦੇ ਬਾਹਰ ਨੋਟਿਸ ਲਗਾਏ ਜਾ ਰਹੇ ਹਨ ਕਿ ਇਹਨਾਂ ਪ੍ਰਾਪਰਟੀਆਂ ਨੂੰ ਨਾ ਕੋਈ ਖਰੀਦੇ ਤੇ ਸਮਾਣਾ ਸਬ ਡਿਵੀਜ਼ਨ ਵਿੱਚ 1 ਕਰੋੜ 40 ਲੱਖ ਰੁਪਏ ਦੀ ਹੁਣ ਤੱਕ ਪ੍ਰਾਪਰਟੀ ਸੀਲ ਕਰ ਚੁੱਕੇ ਹਾਂ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਦਿਖਾਉਂਦਾ, ਇੱਕ ਮਿੰਟ ਕਰਨ ਤੋਂ ਦੇ ਇਹਨਾਂ ਨੂੰ ਕੁਛ।
ਸਬ ਡਿਵੀਜ਼ਨ ਸਮਾਣਾ ਦੀ ਤਿੰਨ, ਟੋਟਲ ਚਾਰ ਪ੍ਰਾਪਰਟੀਆਂ ਫਰੀਜ਼ ਕਰ ਰਹੇ ਹਾਂ, ਜਿਹੜੀਆਂ ਤਿੰਨ ਐਨਡੀਪੀਐਸ ਦੇ ਨਸ਼ੇ ਤਸਕਰਾਂ ਨੂੰ ਬਿਲੋਂਗ ਦੀ ਹੈਗੀ ਹੈ। ਇਸ 'ਚ ਸਭ ਤੋਂ ਪਹਿਲਾਂ ਅਸੀਂ ਕੀਤੀ ਹੈ ਸ਼ਰਨੋ ਕੌਰ ਦੀ ਪ੍ਰਾਪਰਟੀ ਫਰੀਜ਼, ਜਿਹੜੀ ਮੁਰਾਦਪੁਰੇ 'ਚ ਹੈਗੀ ਹੈ, ਜਿਹਦੀ ਵੈਲਿਊ ਹੈਗੀ ਹੈ 16 ਕੁ ਲੱਖ ਰੁਪਏ। ਤੇ ਹੁਣ ਅਸੀਂ ਆਏ ਹਾਂ ਗੁਰਮੀਤ ਕੌਰ ਦੀ ਫਰੀਜ਼ ਕਰਨ। ਇਹਦੀ ਇੱਕ ਪਲਾਟ ਹੈਗਾ ਤੇ ਇੱਕ ਘਰ ਹੈਗਾ। ਇਹਨਾਂ ਦੋਨਾਂ ਦੀ ਪ੍ਰਾਪਰਟੀ ਦੀ ਵੈਲਿਊ ਹੈਗੀ ਹੈ 17.5 ਲੱਖ। ਤੇ ਇਸ ਤੋਂ ਬਾਅਦ ਅਸੀਂ ਜਾ ਰਹੇ ਹਾਂ ਪਿੰਡ ਗਾਜੇਵਾਸ, ਜਿੱਥੇ ਬੁੱਢੀ ਇੱਕ ਕ੍ਰਿਸ਼ਨਾ ਉਰਫ ਗੁੱਡੀ ਸੈਂਸਨ ਹੈਗੀ ਹੈ, ਉਹਦੀ ਇੱਕ ਕਮਰਸ਼ੀਅਲ ਸ਼ਾਪ ਹੈਗੀ ਹੈ, ਉਹਨੂੰ ਅਸੀਂ ਫਰੀਜ਼ ਕਰਨ ਵਾਲੇ ਹਾਂ, ਜਿਹਦੀ ਟੋਟਲ ਵੈਲਿਊ ਹੈਗੀ ਹੈ 29 ਲੱਖ ਰੁਪਏ।
ਇਹ ਮੁਹਿੰਮ ਕਦ ਤੱਕ ਜਾਰੀ ਰਹੇਗੀ ਪੁਲਿਸ ਵੱਲੋਂ ਜੀ?
ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਆਪਣੇ ਡੀਆਈਜੀ ਸਾਹਿਬ ਪਟਿਆਲਾ ਰੇਂਜ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਹਜੇ ਤੱਕ 1 ਕਰੋੜ 40 ਲੱਖ ਦੀ ਪ੍ਰਾਪਰਟੀ ਸਮਾਣਾ ਸਬ ਡਿਵੀਜ਼ਨ 'ਚ ਫਰੀਜ਼ ਕਰ ਚੁੱਕੇ ਹਾਂ ਤੇ ਇਹ ਸਾਡੀ ਮੁਹਿੰਮ ਅੱਗੇ ਵੀ ਜਾਰੀ ਰਹੇਗੀ ਇਸੀ ਫੋਰਸ ਨਾਲ।
ਓਕੇ।